ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਐਸਪੀਐਸ ਹਸਪਤਾਲ ਵੱਲੋਂ ਮਾਤਾ ਜਸਵਿੰਦਰ ਕੌਰ ਦੀ ਯਾਦ ਵਿੱਚ ਪਿੰਡ ਮੰਜਾਲੀ ਕਲਾਂ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਐਸਪੀਐਸ ਹਸਪਤਾਲ ਦੇ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਚੈੱਕਅਪ ਕੀਤਾ ਗਿਆ। ਕੈਂਪ ਦਾ ਉਦਘਾਟਨ ਉੱਘੇ ਸਮਾਜ ਸੇਵੀ ਸੱਤੀ ਕੈਨੇਡਾ ਦੁਆਰਾ ਕੀਤਾ ਗਿਆ। ਇਸ ਕੈਂਪ ਵਿੱਚ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਜੀਪੀਐਸ ਕਲੇਰ, ਛਾਤੀ ਰੋਗਾਂ ਦੇ ਮਾਹਿਰ ਡਾਕਟਰ ਦਿਸ਼ਾਂਕ ਕਪੂਰ ਅਤੇ ਡਾਕਟਰ ਪ੍ਰਿੰਸੀ ਨੇ 207 ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਜ਼ਰੂਰਤਮੰਦਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ। ਇਸ ਮੌਕੇ ਪ੍ਰਧਾਨ ਲਖਵੀਰ ਬੱਦੋਵਾਲ ਤੇ ਯੂਥ ਆਗੂ ਬੱਲੀ ਰਾਏ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੈਂਪ ਵਿੱਚ ਮਰੀਜ਼ਾਂ ਦੀ ਮੁਫਤ ECG, blood sugar checkup ਤੋਂ ਇਲਾਵਾ ਦਵਾਈਆਂ ਅਤੇ ਐਨਕਾਂ ਵੀ ਮੁਫਤ ਦਿੱਤੀਆਂ ਗਈਆਂ ਹਨ। ਉਹਨਾਂ ਅੱਗੇ ਕਿਹਾ ਕਿ ਇਸ ਕੈਂਪ ਦਾ ਇਲਾਕੇ ਦੇ ਲੋਕਾਂ ਨੇ ਭਰਪੂਰ ਲਾਹਾ ਲਿਆ। ਪ੍ਰਧਾਨ ਲਖਵੀਰ ਬੱਦੋਵਾਲ ਨੇ ਅੱਗੇ ਕਿਹਾ ਕਿ ਐਸਪੀਐਸ ਹਸਪਤਾਲ ਪਹਿਲਾਂ ਵੀ ਇਸ ਤਰ੍ਹਾਂ ਦੇ ਫ੍ਰੀ ਮੈਡੀਕਲ ਕੈਂਪ ਲਗਾ ਚੁੱਕਾ ਹੈ ਅਤੇ ਮਹਿੰਗੇ ਇਲਾਜ ਵਾਲੀਆਂ ਵੱਡੀਆਂ ਬਿਮਾਰੀਆਂ ਦੇ ਮੁਫਤ ਚੈੱਕਅਪ ਕੈਂਪ ਅੱਗੇ ਵੀ ਜਾਰੀ ਰਹਿਣਗੇ। ਇਸ ਮੌਕੇ ਵੱਖ-ਵੱਖ ਸਪੈਸ਼ਲਿਸਟ ਡਾਕਟਰਾਂ ਨੇ ਕੈਂਪ ਬਾਰੇ ਦੱਸਿਆ।
ਹਾਂਜੀ, ਮੇਰਾ ਨਾਮ ਸਤਵਿੰਦਰ ਸਿੰਘ ਆ ਜੀ। ਹਾਂਜੀ, ਤੇ ਮੈਂ ਇੱਥੇ ਆਇਆ ਜੀ। ਇੱਥੇ ਐਸਪੀਐਸ ਹਸਪੀਟਲ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਫ੍ਰੀ ਕੈਂਪ ਲਾਇਆ ਗਿਆ ਆ। ਛਾਤੀ, ਫੇਫੜੇ, ਪੇਟ, ਜਿਗਰ ਤੇ ਦਿਲ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਜੀ। ਤੇ ਇੱਥੇ ਬਹੁਤ ਵਧੀਆ ਡਾਕਟਰ ਪਹੁੰਚੇ ਹੋਏ ਨੇ, ਜਿਹੜੇ ਇੱਥੇ ਅੱਖਾਂ ਦਾ ਵੀ ਚੈੱਕਅਪ ਕਰ ਰਹੇ ਨੇ, ਹਾਰਟ ਦਾ ਵੀ ਚੈੱਕ ਕਰ ਰਹੇ ਤੇ ਫੇਫੜੇ ਵਗੈਰਾ ਸਾਰਾ ਚੈੱਕ ਕਰ ਰਹੇ ਨੇ। ਤੇ ਇੰਨਾ ਵਧੀਆ ਉਪਰਾਲਾ ਜੀ। ਤੇ ਮੈਂ ਚਾਹੁੰਦਾ ਆ ਵੀ ਇਸ ਚੀਜ਼ ਦਾ ਮੈਂ ਇੱਥੇ ਉਦਘਾਟਨ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਕਰੇ ਇਦਾਂ ਹਰ ਇੱਕ ਜਗ੍ਹਾ ਤੇ, ਹਰ ਇੱਕ ਪਿੰਡ ਦੇ ਵਿੱਚ ਇਦਾਂ ਫ੍ਰੀ ਕੈਂਪ ਲਗਾਏ ਜਾਣ।
ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਮੰਜਿਆਲੀ ਕਲਾਂ ਦੇ ਵਿੱਚ ਐਸਪੀਐਸ ਹਸਪੀਟਲ ਵੱਲੋਂ ਇੱਕ ਕੈਂਪ ਲਗਾਇਆ ਹੈ, ਜਿਹਦੇ ਵਿੱਚ ਦਿਲ ਦੇ, ਪੇਟ ਦੇ ਅਤੇ ਬਾਕੀ ਜਨਰਲ ਬਿਮਾਰੀਆਂ ਦੇ ਜਿਹੜੇ ਪੇਸ਼ੈਂਟਸ ਨੇ, ਉਹਨਾਂ ਵਾਸਤੇ ਫ੍ਰੀ ਨਿਸ਼ੁਲਕ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ ਔਰ ਬਹੁਤ ਸਾਰੇ ਪੇਸ਼ੈਂਟਸ ਇੱਥੇ ਆ ਰਹੇ ਹਨ। ਤੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਏ। ਜਿਹੜੀਆਂ ਵੀ ਬਿਮਾਰੀਆਂ ਨੇ, ਉਹਨਾਂ ਦੀ ਕੀ ਰੋਕਥਾਮ ਹੈ, ਉਹਨਾਂ ਵਾਸਤੇ ਕੀ ਦਵਾਈ ਦੀ ਜ਼ਰੂਰਤ ਹੈ, ਉਹਨੂੰ ਆਪਾਂ ਮੋਨੀਟਰ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਚੀਜ਼ਾਂ ਵਾਸਤੇ ਆਪਣੀ ਡਾਕਟਰੀ ਸਲਾਹ ਲਓ। ਔਰ ਅਸੀਂ ਅਵੇਅਰਨੈਸ ਬਾਰੇ ਵੀ ਦੱਸਣਾ ਚਾਹੁੰਦੇ ਹਾਂ ਕਿ ਪੇਸ਼ੈਂਟ ਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ।
ਖਾਣ ਪੀਣ ਦੇ ਵਿੱਚ ਕਿਹੋ ਜਿਹੀ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਕਿਹੜੀ ਚੀਜ਼ ਦਾ ਸਾਨੂੰ ਬਚਾਅ ਰੱਖਣਾ ਚਾਹੀਦਾ ਹੈ। ਔਰ ਇਸ ਕੈਂਪ ਦੇ ਰਾਹੀਂ, ਜਿਹੜੀ ਕਿ ਬੱਦੋਵਾਲ ਸਾਹਿਬ ਜੀ ਦੇ ਮਾਮੀ ਜੀ ਦੀ ਯਾਦ ਦੇ ਵਿੱਚ ਰੱਖਿਆ ਗਿਆ ਹੈ, ਸ਼੍ਰੀਮਤੀ ਜਸਵਿੰਦਰ ਕੌਰ ਜੀ, ਉਹਨਾਂ ਨੇ ਆਪਣੇ ਪੂਰੀ ਲਾਈਫ ਦੇ ਵਿੱਚ ਸਾਰੇ ਪਰਿਵਾਰ ਦੀ ਔਰ ਪੂਰੇ ਸਮਾਜ ਦੀ ਬਹੁਤ ਸੇਵਾ ਕੀਤੀ ਹੈ ਤੇ ਅਸੀਂ ਵੀ ਉਹਨਾਂ ਦੇ ਹੀ ਕਰਕਦਮਾਂ ਦੇ ਉੱਤੇ ਚੱਲਦੇ ਹੋਏ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਅਸੀਂ ਸੇਵਾ ਦੇ ਤੌਰ ਦੇ ਉੱਤੇ ਜਿੰਨਾ ਵੀ ਵੱਧ ਤੋਂ ਵੱਧ ਯੋਗਦਾਨ ਦੇ ਸਕੀਏ ਉਹਨਾਂ ਦੇ ਲਈ। ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਮੈਂ doctor Dishant Kapoor, pulmonary medicine from SPS Hospital. ਅਸੀਂ ਅੱਜ ਇੱਥੇ ਕੈਂਪ ਲਗਾਇਆ ਹੈ ਪਿੰਡ 'ਚ ਤੇ ਇੱਥੇ ਸਾਡੇ ਕੋਲ ਛਾਤੀ ਦੇ ਰੋਗਾਂ ਦੇ ਕਾਫੀ ਮਰੀਜ਼ ਆਏ ਆ ਤੇ ਅਸੀਂ ਇਹਨਾਂ ਲਈ ਜੋ ਬੈਸਟ ਕਰ ਸਕਦੇ ਹਾਂ ਆਪਣੇ ਵੱਲੋਂ, ਉਹ ਕਰ ਰਹੇ ਹਾਂ ਤੇ ਹਸਪੀਟਲ ਮੈਨੇਜਮੈਂਟ ਤੇ ਸਾਰੇ ਸਾਡੇ ਨਾਲ ਸਾਥ ਦੇ ਰਹੇ ਆ ਹਰ ਚੀਜ਼ ਵਧੀਆ ਕਰਨ 'ਚ ਪੇਸ਼ੈਂਟ ਲਈ।
ਡਾਕਟਰ ਸਾਹਿਬ, ਦਵਾਈਆਂ ਵਗੈਰਾ ਵੀ ਫ੍ਰੀ ਦਿੱਤੀਆਂ ਜਾ ਰਹੀਆਂ?
ਦਵਾਈਆਂ ਸਾਰੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਜੀ। ਚੈਸਟ ਦੇ ਸਾਰੇ ਰੋਗਾਂ ਦੀ ਸਾਰੀਆਂ ਦਵਾਈਆਂ ਫ੍ਰੀ ਹੈਗੀਆਂ ਤੇ ਕੁਝ ਟੈਸਟ ਵੀ ਫ੍ਰੀ ਹੈਗੇ ਆ, ਜਿੱਦਾਂ ਕਾਰਡੀਓ ਦੇ, ਤੇ ਬਹੁਤ ਵਧੀਆ ਰਿਸਪੌਂਸ ਹੈ ਪੇਸ਼ੈਂਟ ਦਾ ਤੇ ਪੇਸ਼ੈਂਟ ਬਹੁਤ ਖੁਸ਼ ਹੋ ਕੇ ਜਾ ਰਿਹਾ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਪ੍ਰਿੰਸੀ ਹੈ। ਐਸਪੀਐਸ ਹਸਪੀਟਲ ਦੇ ਅੰਦਰ ਮੈਂ ਡਾਕਟਰ ਹੈਗੀ ਹਾਂ। ਅੱਜ ਇੱਥੇ ਸਾਡੇ ਕੈਂਪ ਲੱਗਿਆ ਐਸਪੀਐਸ ਹਸਪੀਟਲ ਦੇ ਵੱਲੋਂ। ਸੋ ਸਾਡੇ ਇੱਥੇ ਦਿਲ ਦੇ ਡਾਕਟਰ, ਛਾਤੀ ਦੇ ਡਾਕਟਰ, ਸਾਰੇ ਫੇਫੜੇ ਦੇ, ਪੇਟ ਦੇ ਡਾਕਟਰ, ਸਾਰਾ ਚੈੱਕਅਪ ਚੱਲਦਾ ਪਿਆ। ਆਈ ਚੈੱਕਅਪ ਵੀ ਹੈਗਾ ਹੈ ਇੱਥੇ ਔਰ
ਡਾਕਟਰ ਸਾਹਿਬ, ਇਸ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਨੇ?
ਹਾਂਜੀ ਸਰ, ਸਾਡੇ ਇੱਥੇ ਮੋਸਟਲੀ ਕੈਂਪ ਕਾਫੀ ਜਗ੍ਹਾ ਤੇ ਲੱਗਦੇ ਨੇ ਤੇ ਤੁਸੀਂ।